ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਟੁੱਕੀ ਟਿੱਕੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਟੁੱਕੀ ਟਿੱਕੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਜਿੰਦਾਬਾਦ! ਕਿਸਾਨ ਮਜ਼ਦੂਰ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ!
ਹਾਂਜੀ, ਕੁੰਡਲੀ ਬੈਰੀਅਰ ਤੇ ਅੱਜ ਕਿਸਾਨਾਂ ਦੇ ਸੰਘਰਸ਼ ਵਿੱਚ ਪਹੁੰਚੇ ਹਾਂ। ਅਸੀਂ ਦੇਖਦੇ ਹਾਂ ਸਮਾਜ ਸੇਵੀ ਸੰਸਥਾ, ਜੋ ਕਿ NRI ਸੰਸਥਾ ਹੈ, ਜੋ ਕਿ ਮੈਡੀਕਲ ਦਾ ਕੈਂਪ ਲਗਾਉਂਦੀ ਹੈ, ਲਗਾਇਆ ਹੈ। ਉਪਰੰਤ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਡਾਕਟਰ ਨਾਲ ਔਰ NRI ਭਰਾ ਦੇ ਪਰਿਵਾਰ ਨਾਲ, ਜਿਨ੍ਹਾਂ ਨੇ ਇਹ ਕੈਂਪ ਬਖੂਬੀ ਤੌਰ ਤੇ ਸਾਰੇ ਕਿਸਾਨਾਂ ਭਰਾਵਾਂ ਲਈ, ਜੋ ਵੀ ਦੁੱਖ ਦੇ ਵਿੱਚ ਹੁੰਦੇ ਹਨ, ਉਹਨਾਂ ਲਈ। ਆਓ ਗੱਲ ਕਰਦੇ ਹਾਂ ਇਹਨਾਂ ਨਾਲ VVN news ਦੇ ਰਿਪੋਰਟ ਦੁਆਰਾ। ਸਾਡੇ ਦਰਮਿਆਨ ਡਾਕਟਰ ਸਾਹਿਬ ਬੈਠੇ ਹਨ। ਹਾਂਜੀ ਡਾਕਟਰ ਸਾਹਿਬ, क्या नाम है आपका?
ਸੁਨੀਲ।
ਸੁਨੀਲ ਜੀ ਡਾਕਟਰ ਸਾਡੇ ਦਰਮਿਆਨ ਬੈਠੇ ਹਨ। आप कहाँ से हो?
मैं गुरदासपुर से।
ਗੁਰਦਾਸਪੁਰ ਸੇ ਸੁਨੀਲ ਜੀ ਡਾਕਟਰ, ਜੋ ਕਿ ਅਸੀਂ ਜਾਣਦੇ ਹਾਂ ਕਿ ਇਹ ਜੋ ਦਵਾਈਆਂ ਦੇ ਰਹੇ ਹਨ ਔਰ ਇਹਨਾਂ ਦੀ ਕਿਸ ਤਰ੍ਹਾਂ ਨਾਲ ਇੱਥੇ ਸੇਵਾ ਚੱਲ ਰਹੀ ਹੈ। ਆਪ ਜੀ ਕਿਸ ਆਪਣੀ ਕਲੀਨਿਕ ਕਰਦੇ ਹੋ ਜਾਂ ਕਿਤੇ ਲੱਗੇ ਹੋਏ ਹੋ?
ਨਹੀਂ, ਨਹੀਂ, ਮੈਂ ਜੌਬ ਕਰਦਾ ਹਸਪੀਟਲ ਵਿੱਚ।
ਸਰਕਾਰੀ?
ਹਾਂ, ਗੁਰੂ ਨਾਨਕ ਦੇਵ ਸੁਪਰ ਸਪੈਸ਼ਲਿਟੀ ਹਸਪੀਟਲ, ਤਰਨਤਾਰਨ।
ਤਰਨਤਾਰਨ ਦੇ ਪ੍ਰਾਈਵੇਟ ਹਸਪੀਟਲ ਵਿੱਚ ਇਹ ਸਰਵਿਸ ਕਰਦੇ ਹਨ, ਜੋ ਕਿ ਸਾਰੀ ਟੀਮ ਅਸੀਂ ਦੇਖ ਰਹੇ ਹਾਂ ਜੋ ਮੁਫਤ ਸੇਵਾ ਕਰ ਰਹੇ ਹਨ, NRI ਪਰਿਵਾਰ ਹੈ। ਸੋ ਇਹ ਜੋ ਡਾਕਟਰ ਸਾਹਿਬ ਹਨ, ਹਰ ਤਰ੍ਹਾਂ ਨਾਲ ਜੋ ਸਾਡੇ ਦਰਮਿਆਨ ਪਹੁੰਚੇ ਹਨ ਔਰ ਸਾਡੇ ਬਜ਼ੁਰਗ ਪਹੁੰਚੇ ਹਨ ਸਾਡੇ ਦਰਮਿਆਨ, ਸਾਡੇ ਕਾਂਗਰਸੀ ਲੀਡਰ ਪਹੁੰਚੇ ਹਨ। ਤੇ ਅਸੀਂ ਗੱਲ ਕਰਾਂਗੇ ਪਹਿਲਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਦਵਾਈਆਂ ਅਸੀਂ ਇੱਥੇ ਉਪਲਬਧ ਕੀਤੀਆਂ ਹਨ ਔਰ ਕਿਸ ਉਪਰੰਤ ਅਸੀਂ ਦੇ ਰਹੇ ਹਾਂ?
ਮੈਡੀਸਨ ਤੇ ਆਪਣੇ ਕੋਲ ਹਰ ਪ੍ਰਕਾਰ ਦੀ ਹੈਗੀ, ਜਿਸ ਤਰ੍ਹਾਂ ਕਫ ਐਂਡ ਕੋਲਡ ਵਗੈਰਾ ਦੇ ਆਪਣੇ ਕੋਲ ਮਰੀਜ਼ ਕਾਫੀ ਆ ਰਹੇ ਨੇ, ਐਸਿਡਿਟੀ ਦੇ ਆ ਰਹੇ ਨੇ, ਜਨਰਲ ਵੀਕਨੈਸ ਦੇ ਆ ਰਹੇ ਨੇ, ਹੋਰ ਜਿਸ ਤਰ੍ਹਾਂ ਮਤਲਬ ਕੋਈ ਸ਼ੂਗਰ ਵਾਲਾ, BP ਵਾਲਾ, ਇਹ ਸਾਰੀ ਆਪਣੇ ਕੋਲ ਮੈਡੀਸਨ ਅਵੇਲੇਬਲ ਹੈਗੀ ਆ।
ਇਹ ਜਿਹੜੀਆਂ ਮੈਡੀਸਨ ਹੈਗੀਆਂ ਨੇ, ਸਾਨੂੰ ਇਹ ਜੋ ਦੇ ਰਹੇ ਹਾਂ, ਸਾਨੂੰ ਇਹਦੇ ਸਾਲਟ ਕੀ ਸੇਮ ਹੀ ਸਾਲਟ ਚੱਲ ਰਹੇ ਹਨ ਜਾਂ ਕਿਸ ਤਰ੍ਹਾਂ?
ਨਹੀਂ, ਨਹੀਂ, ਅਲੱਗ-ਅਲੱਗ ਸਾਲਟ, ਹਰ ਮਤਲਬ ਮੈਡੀਸਨ ਹੈਗੀ ਆ ਆਪਣਾ, ਕਾਫੀ ਸਾਲਟ ਆਪਣੇ ਕੋਲ ਹੈਗੇ।
ਇਹ ਅਸੀਂ ਦੇਖ ਰਹੇ ਹਾਂ ਕਿ ਡਾਕਟਰ ਸਾਹਿਬ ਸਾਡੇ ਕੋਲ ਬੜੇ ਹੀ ਸੀਨੀਅਰ ਡਾਕਟਰ ਸਾਹਿਬ ਹਨ। ਇਹ ਜੋ ਅਸੀਂ, ਤੁਹਾਡੀ ਕੀ ਡਿਗਰੀ ਕੀ ਹੈ?
ਮੇਰੀ ਡਿਗਰੀ ਹੈਗੀ ਫਾਰਮਾਸਿਸਟ ਐਂਡ ਜੀਐਨਐਮ ਕੀਤੀ ਮੈਂ।
ਜੀਐਨਐਮ ਫਾਰਮਾਸਿਸਟ ਡਾਕਟਰ ਹਨ, ਜੋ ਕਿ ਹਰ ਤਰ੍ਹਾਂ ਨਾਲ ਸੂਝ-ਬੂਝ ਦਿਖਾਉਂਦੇ ਹੋਏ ਸੇਵਾ ਨਿਭਾ ਰਹੇ ਹਨ। ਅਸੀਂ ਗੱਲ ਕਰਾਂਗੇ, ਸਾਡੇ ਦਰਮਿਆਨ ਸਾਡੇ ਪੂਜਨੀਏ ਸਤਿਕਾਰਯੋਗ ਬਜ਼ੁਰਗ ਬੈਠੇ ਹਨ, ਉਹਨਾਂ ਕੋਲ ਵੀ ਇਸ ਸੰਘਰਸ਼ ਦੇ ਵਿੱਚ ਬੈਠੇ ਹਨ। ਬਾਪੂ ਜੀ, ਆਪ ਜੀ ਦੀ ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਸੰਤੋਖ ਸਿੰਘ।
ਹਾਂਜੀ?
ਸਰਦਾਰ ਸੰਤੋਖ ਸਿੰਘ।
ਸਰਦਾਰ ਸੰਤੋਖ ਸਿੰਘ। ਆਪ ਜੀ ਦੀ ਕਿੰਨੀ ਉਮਰ ਹੈ ਬਾਪੂ ਜੀ?
ਮੇਰੀ 70 ਸਾਲ ਉਮਰ ਹੈ।
70 ਸਾਲ ਦੀ ਉਮਰ। ਇਹਨਾਂ ਦਾ ਜੋਸ਼ ਅਤੇ ਹੋਸ਼ ਅਸੀਂ ਦੇਖ ਰਹੇ ਹਾਂ, ਤਾਂ ਜੋ ਕਿ ਇਹ ਪਤਾ ਲੱਗਿਆ ਹੈ ਕਿ ਇੱਕ ਸੇਵਾਦਾਰ ਵੀ ਰਹੇ ਹਨ ਫੌਜ ਦੇ ਵਿੱਚ, ਇੱਕ ਸਾਬਕਾ ਫੌਜੀ ਵੀ ਹਨ। ਹੁਣ ਵਾਲੇ ਸੰਘਰਸ਼ ਦੇ ਵਿੱਚ ਸਾਡੇ ਇਹ ਸਾਬਕਾ ਫੌਜੀ ਹਨ। ਤੋਂ ਅਸੀਂ ਦੇਖ ਰਹੇ ਹਾਂ, ਬਾਣਾ ਵੀ ਇਹਨਾਂ ਦਾ ਦੇਖ ਰਹੇ ਹਾਂ ਵੀ ਕਿੰਨਾ ਸੁੱਚਾ ਤੇ ਉੱਚਾ ਬਾਣਾ ਹੈ ਔਰ ਇਹਨਾਂ ਦੀ ਬੋਲੀ ਦੇ ਵਿੱਚ ਮਿਠਾਸ ਵੀ ਹੈ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਸੰਘਰਸ਼ ਬਾਰੇ?
ਇਹ ਸੰਘਰਸ਼ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਜਿਹੜੀਆਂ ਵਾ, ਇਹ ਸਾਨੂੰ ਗੁੰਮਰਾਹ ਕਰਕੇ ਰਾਜ ਕਰਦੀਆਂ, ਸਾਨੂੰ ਪਾੜ ਕੇ ਰਾਜ ਕਰਦੀਆਂ ਵਾ। ਸਾਡਾ ਕੋਈ ਮਤਭੇਦ ਨਹੀਂ ਆ ਕਿਸੇ ਨਾਲ ਵੀ, ਅਸੀਂ ਸਾਰੇ ਇੱਕ ਭਰਾ ਵਾਂ। ਕੋਈ ਹਿੰਦੂ ਨਹੀਂ, ਕੋਈ ਸਿੱਖ ਈਸਾਈ ਨਹੀਂ, ਸਾਡੇ ਨਾਲ ਮਤਲਬ ਮੁਸਲਮਾਨ ਨਾਲ ਸਾਡਾ ਵਿਤਕਰਾ ਨਹੀਂ ਆ। ਅਸੀਂ ਭਾਈ ਭਾਈ ਹਾਂ, ਸਾਨੂੰ ਪਾੜ ਕੇ ਰਾਜ ਕਰਦੀਆਂ ਤੇ ਸਾਨੂੰ ਇਹ ਬਹੁਤ ਮਤਲਬ ਸੰਘਰਸ਼ ਕਰਨ ਵਾਸਤੇ ਮਜਬੂਰ ਕਰਦੀਆਂ ਤੇ ਮਜਬੂਰ ਕਰਨ ਵਾਸਤੇ ਅਸੀਂ ਸੰਘਰਸ਼ ਤੇ ਆਏ ਹਾਂ।
ਇਹ ਸੰਘਰਸ਼ ਜੋ ਕੀਤਾ ਗਿਆ ਹੈ, ਇੱਕ ਮਜਬੂਰੀ ਦੇ ਨਾਂ ਤੇ ਕੀਤਾ ਗਿਆ ਹੈ। ਬਾਪੂ ਜੀ ਦੱਸ ਰਹੇ ਹਨ ਕਿ ਇਹ ਸਾਡਾ ਜੋ ਭਾਈਚਾਰਾ ਹੈ, ਸਾਂਝ ਹੈ, ਸਾਡੀ ਇਕੱਠੀ ਹੈ। ਇਹ ਜੋ ਸਰਕਾਰਾਂ ਹਨ, ਇਸ ਨੂੰ ਅਲੱਗ-ਅਲੱਗ ਕਰਨਾ ਚਾਹੁੰਦੀਆਂ ਹਨ। ਸੋ ਆਓ ਅਸੀਂ ਨਾਲ ਹੀ ਜੋ ਸਾਡੇ ਦਰਮਿਆਨ ਇੱਕ ਕਾਂਗਰਸੀ ਲੀਡਰ ਬੈਠੇ ਹਨ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। क्या नाम है जी आपका?
वीरेंद्र वशिष्ठ।
वीरेंद्र जी हमारे बीच में बैठे हैं। क्या ओहदा है जी आपका कांग्रेस में?
मैं सेक्रेटरी हूँ ओवरसीज़ डिपार्टमेंट में।
कहाँ से हो?
मैं हरियाणा से ही हूँ।
हरियाणा से हैं, इनसे बातें करेंगे। ये जो आप कांग्रेस के अहदेदार यहाँ पे बैठे हो, आपके साथ और टीम भी बैठी है या कोई और भी आपके साथ आया है या अकेले आए हो?
देखिए, यहाँ हर आदमी जो आया हुआ है ना, वो एक ही आदमी बन के आया हुआ है, किसान। यहाँ हम ना जाति से आए हैं, ना पार्टी से आए हैं। यहाँ एक एक आदमी किसी भी मत का हो सकता है, पर यहाँ अपनी नस्लों के लिए और अपनी फसलों को बचाने के लिए आए हैं, उसके अलावा कुछ नहीं है। क्योंकि मोदी सरकार ने पहली बार है इतने किसान यहाँ आए, किसी से पूछ के कानून बनाए? किसी ने डिमांड की थी इस कानून की? तो केवल जो अंबानी और अडानी के कहने से कानून बनाया है, उससे लड़ने के लिए आए हैं। क्योंकि आज हम नहीं लड़े, आप सबको पता है कि हिंदुस्तान में जब अंग्रेजों ने खेती पे हमला किया था, ऐसे ही कानून लाए थे, तो भगत सिंह जी के चाचा जी सरदार अजीत सिंह जी ने पहली बार कहा था, "पगड़ी संभाल ओए जट्टा, तेरा लुटा जाए माल ओए।" आज इस मोदी सरकार में भी वही हो रहा है कि मोदी सरकार किसानों का, गरीबों का माल लूटना चाहती है।
आप कोई तो पूछे इनसे, किसने कहा था? एक आदमी इनके साथ है नहीं, कोई किसान यूनियन साथ नहीं। डेमोक्रेसी में हर चीज होती है बातचीत से। इस पे कोई चर्चा हुई हो, पार्लियामेंट में परिचर्चा हुई हो, स्टैंडिंग कमेटी, कहीं कोई बात नहीं हुई और इन्होंने ला दिया आनन फानन में और जोर जबरदस्ती से। ये उसकी लड़ाई है। यहाँ देखो, सब इंसान एक ही बन के खड़ा है कि हम किसान हैं, इसके अलावा कुछ नहीं है।
ਲਓ ਜੀ, ਸਾਡੇ ਵੀਰ ਨੇ ਦੱਸਿਆ ਹੈ, ਚਾਹੇ ਉਹ ਕਾਂਗਰਸੀ ਹਨ, ਕਿ ਅਸੀਂ ਅੱਜ ਜੋ ਅਸੀਂ ਖੜੇ ਹਾਂ, ਕਿਸਾਨੀ ਸੰਘਰਸ਼ ਦੇ ਵਿੱਚ ਖੜੇ ਹਾਂ, ਇੱਕ ਕਿਸਾਨ ਦੇ ਪੁੱਤ ਬਣ ਕੇ ਖੜੇ ਹਾਂ, ਚਾਹੇ ਉਹ ਹਰਿਆਣੇ ਤੋਂ ਹੈ, ਚਾਹੇ ਪੰਜਾਬ ਤੋਂ ਹੈ, ਹਿਮਾਚਲ ਤੋਂ ਹੈ, ਚਾਹੇ ਉਹ ਰਾਜਸਥਾਨ ਤੋਂ ਹੈ। ਇੱਥੇ ਸਿਰਫ ਜੋ ਆਇਆ ਹੈ, ਇੱਕ ਕਿਸਾਨ ਦਾ ਪੁੱਤ ਆਇਆ ਹੈ, ਉਹ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਇਆ ਹੈ। ਆਓ ਇਸ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ ਔਰ ਮੋਦੀ ਨੂੰ ਇਹ ਦੱਸਣਾ ਚਾਹੁੰਦੇ ਹਨ ਸਾਰੇ ਹੀ ਲੋਕ, ਸਾਰੇ ਕਿਸਾਨ ਵੀਰ, ਜੋ ਕਿ ਮੋਦੀ ਵਾਰ-ਵਾਰ ਆਪਣੀ ਗੋਦੀ ਮੀਡੀਆ ਦੇ ਦੁਆਰਾ ਸਾਰਿਆਂ ਨੂੰ, ਕਿਸੇ ਨੂੰ ਨਸ਼ੇੜੀ ਦੱਸਦਾ ਹੈ ਔਰ ਕਿਸੇ ਨੂੰ ਆਤੰਕਵਾਦੀ ਦੱਸਦਾ ਹੈ। ਇਹ ਸਾਰੇ ਹੀ ਵੀਰ ਕਿਸਾਨ ਭਰਾ ਇਹ ਦੱਸਣਾ ਚਾਹੁੰਦੇ ਹਨ ਕਿ ਸੰਘਰਸ਼ ਹੁੰਦਾ ਕੀ ਹੈ, ਤਾਜ ਹੁੰਦਾ ਕੀ ਹੈ। ਸੋ ਇਹ ਆਪਣੀ ਕਿਸਾਨੀ ਦਾ ਤਾਜ ਬਚਾਉਣ ਵਾਸਤੇ ਇਹ ਸਾਰੇ ਸੰਘਰਸ਼ 'ਚ ਬੈਠੇ ਹਨ। ਆਓ VVN news ਦੀ ਰਿਪੋਰਟ ਦੇ ਦੁਆਰਾ ਅਸੀਂ ਮੋਦੀ ਤੱਕ ਪਹੁੰਚਾਂਗੇ, ਤਾਂ ਜੋ ਕੱਲ ਨੂੰ 8 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਹੈ, ਬੰਦ ਦੇ ਸੱਦੇ ਦੇ ਵਿੱਚ ਵੀ ਇਹ ਹੁੰਗਾਰਾ ਸਾਰਿਆਂ ਨੂੰ ਭਰਪੂਰ ਮਿਲਦਾ ਚਲੇ ਜਾਵੇ ਔਰ 9 ਤਰੀਕ ਨੂੰ ਜੋ ਆਏਗਾ, ਉਸ ਦੇ ਵਿੱਚ ਕੀ ਹੋਣ ਜਾ ਰਿਹਾ ਹੈ, ਉਸ ਤੋਂ ਬਾਅਦ ਜੋ ਸੰਘਰਸ਼ ਤੇਜ਼।